ਹਾਂਜੀ ਭਾਜੀ, ਮੇਰਾ ਨਾਮ ਰਜਵੰਤ ਕੌਰ ਹੈ। ਭਾਜੀ, ਅਸੀਂ ਆਪਣੇ ਮੁਹੱਲੇ 'ਚ ਰਹਿੰਦੇ ਹਾਂ ਬੜੇ ਸ਼ਾਂਤੀ ਨਾਲ। ਅਸੀਂ ਗਲੀ ਗੁਆਂਢ ਨੂੰ ਪੁੱਛ ਲਓ, ਸਾਡੇ ਕਿਸੇ ਨਾਲ ਕੋਈ ਨਹੀਂ। ਅਸੀਂ ਜਦੋਂ ਵੀ ਕਿਸੇ ਨਾਲ ਮਿਲਦੇ ਹਾਂ, ਹੱਸ ਖੇਡ ਕੇ ਮਿਲਦੇ ਹਾਂ। ਹਾਂਜੀ, ਸਾਨੂੰ ਇਹਨਾਂ ਦੇ ਇੰਡਸਟਰੀ ਏਰੀਏ ਤੋਂ ਪ੍ਰੋਬਲਮ ਸੀ। ਇਹਨਾਂ ਦੇ ਉੱਤੇ ਜਿਹੜੀ ਪਾਈਪ ਆ, ਉੱਥੋਂ ਸਾਰਾ ਘੱਟਾ ਵਗੈਰਾ ਡਸਟ ਹੁੰਦੀ, ਉਹਦੇ ਕਰਕੇ ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਹੈ। ਅਸੀਂ ਤਿੰਨ ਚਾਰ ਵਾਰੀ ਪਿਆਰ ਨਾਲ ਬੜੇ ਕਿਹਾ, ਭਾਜੀ ਇਹਨਾਂ ਨੂੰ ਹਟਾਓ, ਇਹਨੂੰ ਸਾਈਡ 'ਤੇ ਕਰੋ, ਪਰ ਉਹਨਾਂ ਨੂੰ ਕੋਈ ਅਸਰ ਨਹੀਂ ਹੋਇਆ। ਅੱਜ ਫੇਰ ਉਹਨਾਂ ਐਡੇ ਵੱਡਾ ਪਾਈਪ ਆ ਜਿੱਥੋਂ ਸਾਰੀ ਗੰਦਗੀ ਵਾਲੀ ਹਵਾ ਆਉਂਦੀ ਪਈ ਸੀ। ਫਿਰ ਮੇਰੇ ਹਸਬੈਂਡ ਨੇ ਜਾ ਕੇ ਕਿਹਾ, ਭਾਜੀ ਇਹਨਾਂ ਨੂੰ ਰੋਕੋ, ਤੇ ਫਿਰ ਉਹਨਾਂ ਦਾ ਬੇਟਾ ਥੋੜ੍ਹਾ ਰੂਟਲੀ ਬੋਲਿਆ। ਫਿਰ ਇਹਨਾਂ ਨੇ ਕਿਹਾ, ਆਪਣੇ ਪਾਪਾ ਨੂੰ ਥੱਲੇ ਬੁਲਾਓ, ਪਾਪਾ ਨੂੰ ਕਹੋ। ਫਿਰ ਉਹ ਆਏ ਆ ਭਾਜੀ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਰੋਕਦੇ ਕਿਉਂ ਨਹੀਂ ਪਏ? ਤੇ ਅੱਗੋਂ ਦੇ ਮੁੰਡੇ ਨੇ ਕਿਹਾ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਮੈਨੂੰ ਗਾਲ ਕਿਉਂ ਕੱਢੀ ਹੈ? ਤੇ ਕਹਿੰਦਾ ਮੈਂ ਕਦੋਂ ਕੱਢੀ ਆ? ਫਿਰ ਭਾਜੀ ਕਹਿੰਦੇ ਜਾ ਕਰ ਲਓ ਜੋ ਕਰਨਾ ਜੇ। ਭਾਜੀ ਫਿਰ ਉਹ ਉਹਨਾਂ ਦੀ ਹੱਥੋਂ ਪਾਈ ਹੋ ਗਈ ਤੇ ਉਸ ਟਾਈਮ ਮੈਂ ਮੌਕੇ 'ਤੇ ਮੌਜੂਦ ਸੀ। ਉਹਨਾਂ ਨੇ ਰਾਡ ਆਪਣੀ ਸਰੀਏ, ਕਿੰਨੇ ਕੁ ਜਾਣੇ ਸੀ, ਸੱਤਰ ਸੀ ਜਾਣੇ, ਮੇਰੇ ਹੱਥੀਂ ਪੈਣ ਤੱਕ ਗਏ, ਮੇਰੇ ਸਰੀਆ ਮਾਰਨ ਲੱਗਾ। ਮੇਰੇ ਭਤੀਜੇ ਨੇ ਆ ਕੇ ਉਹ ਸਰੀਆ ਰੋਕਿਆ ਤੇ ਫਿਰ ਮੈਂ ਉਹਨਾਂ ਨੇ ਸਿੱਧੀ ਉਹਨਾਂ ਮੇਰੇ ਇੱਟ ਮਾਰੀ ਜ਼ੋਰ ਦੀ। ਭਾਜੀ ਉਸ ਟਾਈਮ
ਇਹ ਕੌਣ ਨੇ ਬੰਦੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ?
ਉਹ ਸਾਡੇ ਮੋੜ ਤੇ ਨਾਲ ਹੀ ਮੁੜ ਕੇ ਹੈਗੇ ਨੇ, ਹਰਪਾਲ ਸਿੰਘ ਜੀ,
ਕਿੱਥੇ ਰਹਿੰਦੇ ਹੋ?
ਸੋਫਟੀ ਰੋਡ ਤੇ, ਗੋਕੁਲ ਕਾ ਬਾਗ।
ਪਹਿਲਾਂ ਵੀ ਮਨਾ ਕੀਤਾ ਕਿਸੇ ਨੇ?
ਹਾਂਜੀ ਭਾਜੀ, ਆਪਾਂ ਕਿੰਨੀ ਵਾਰੀ ਕਿਹਾ, ਪਿਆਰ ਨਾਲ ਕਿਹਾ, ਭਾਜੀ ਇਹਨਾਂ ਨੂੰ ਥੋੜ੍ਹੇ ਸਾਈਡ ਤੇ ਕਰਾ ਦਿਓ, ਸਾਨੂੰ ਪ੍ਰੋਬਲਮ ਹੁੰਦੀ ਆ। ਵੇਖੋ ਇਹ ਰਿਹਾਇਸ਼ੀ ਏਰੀਏ 'ਚ ਨਹੀਂ ਹੈਗੇ, ਚਲੋ ਹੈ ਤੇ ਹੀ ਹੈ, ਸਾਨੂੰ ਪ੍ਰੋਬਲਮ ਤੁਹਾਨੂੰ ਕਹਿੰਦੇ ਪਏ ਆ, ਇਹਦਾ ਸੋਲੂਸ਼ਨ ਕਰੋ।
ਅੱਜ ਕੀ ਮਸਲਾ ਆਇਆ ਸਾਰਾ?
ਅੱਜ ਇਹਦੇ ਭਾਜੀ ਪਾਈਪ ਤੇ ਫੇਰ ਉਹਨਾਂ ਦਾ ਇੱਦਾਂ ਹੀ ਆਉਂਦਾ ਪਿਆ ਸੀ, ਡਸਟ ਬਹੁਤ ਜ਼ਿਆਦਾ ਆਉਂਦੀ ਪਈ ਸੀ। ਤੇ ਅਸੀਂ ਉੱਪਰ ਆਪਣੇ ਜਿੱਦਾਂ ਧੁੱਪ ਚੜ੍ਹੀ, ਸਾਰੇ ਉੱਪਰ ਚੜ੍ਹੇ ਹੁੰਦੇ ਆ, ਅਸੀਂ ਦੋਵੇਂ ਮੀਆਂ ਬੀਬੀ ਚੜ੍ਹੇ ਸੀ ਤੇ ਮੈਨੂੰ ਕਹਿੰਦੇ ਵੀ ਕੀ ਹੋਇਆ? ਮੈਂ ਕਿਹਾ ਮੈਨੂੰ ਫੇਰ ਸਾਹ ਨੂੰ ਪ੍ਰੋਬਲਮ ਲੱਗਦੀ ਪਈ ਹੈ, ਇਹਨਾਂ ਨੂੰ ਕਹੋ। ਇਹ ਜਾ ਕੇ ਪਿਆਰ ਨਾਲ ਕਹਿਣਗੇ ਵੀ ਇਹਨਾਂ ਨੂੰ ਬੰਦ ਕਰੋ, ਰੋਕੋ ਇਹਨਾਂ ਨੂੰ। ਉਹਨਾਂ ਦੀ ਪੱਖਿਆਂ ਦੀ ਫੈਕਟਰੀ ਆ।
ਪੁਲਿਸ ਮੌਕੇ ਤੇ ਆਈ, ਕੀ ਕਾਰਵਾਈ ਕੀਤੀ ਗਈ ਹੈ?
ਭਾਜੀ ਪੁਲਿਸ ਮੌਕੇ 'ਤੇ ਤਾਂ ਨਹੀਂ ਆਈ, ਪਰ ਆਹ ਵਾ ਵੀ ਉਹਨਾਂ ਨੇ ਜਦੋਂ ਸਾਡੇ ਜਾਨੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਅਸੀਂ ਆਪਣੇ ਵਾਸਤੇ ਕੁਛ ਨਹੀਂ ਕਰ ਸਕੇ ਕਿਉਂਕਿ ਸਾਡੇ ਕੁਛ ਹੈ ਹੀ ਨਹੀਂ ਸੀ। ਉਹਨਾਂ ਨੇ ਇੱਟਾਂ ਮਾਰੀਆਂ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਣੀ?
ਹਾਂਜੀ, ਉੱਥੇ ਜਾ ਕੇ ਕੰਪਲੇਨ ਲਿਖਵਾ ਕੇ ਆਏ ਭਾਜੀ। ਅਸੀਂ ਮੰਗ ਇਹ ਆ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਤੇ ਇੱਕ ਆ ਪੋਲੂਸ਼ਨ ਤੋਂ ਰੋਕਿਆ ਜਾਵੇ।
ਕੀ ਮੰਗ ਕੀ ਕਰਦੇ ਹੁਣ ਆਪਾਂ?
ਜੇ ਅਸੀਂ ਅਸੀਂ ਇੱਦਾਂ ਕਰਦੇ ਪਏ, ਮੰਨ ਲਓ ਭਈਏ ਆ ਜਾਂ ਮੰਨ ਲਓ ਮੈਂ ਤੇ ਇੱਥੇ ਇੰਡੀਆ ਦੀ ਹਾਂ ਜਾਂ ਪੰਜਾਬ ਦੀ ਹਾਂ, ਮੈਨੂੰ ਪ੍ਰੋਬਲਮ ਹੈ, ਉਹ ਵਿਚਾਰੇ ਭਈਏ ਮਿਹਨਤ ਕਰਦੇ ਆ।
ਜਿਹਨੇ ਜਿਨ੍ਹਾਂ ਨੂੰ ਸੱਟ ਲੱਗੀ, ਕੌਣ ਲੱਗਦਾ ਕੀ ਨਾਂ ਜੀ ਇਹਨਾਂ ਦਾ?
ਇਹ ਮੇਰੇ ਘਰ ਵਾਲਾ ਭਾਜੀ ਹਰਜਿੰਦਰ ਸਿੰਘ ਸਜਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਇਹਨਾਂ ਨੂੰ ਭਾਜੀ ਸੱਟ ਸਿਰ ਤੇ ਲੱਗੀ ਜੇ ਤੇ ਇਹਨਾਂ ਦੇ ਮੋਢੇ, ਸ਼ੋਲਡਰ।
ਸਿਰ ਤੇ ਛੇ ਟਾਂਕੇ ਲੱਗੇ ਆ, ਹੱਥ ਤੇ ਲੱਗੇ ਤਿੰਨ
ਹਾਂਜੀ,
ਛੇ ਟਾਂਕੇ ਸਿਰ ਤੇ ਲੱਗੇ ਆ, ਤਿੰਨ ਹੱਥ ਤੇ ਲੱਗੇ ਆ ਉਂਗਲ ਤੇ।
ਇਹ ਵੀ ਖਤਰਾ ਉਹਨਾਂ ਨੂੰ?
ਅਸੀਂ ਤੇ ਭਾਜੀ ਕਹਿੰਦੇ ਹਾਂ ਵੀ ਇਹਨਾਂ ਨੂੰ ਥੋੜ੍ਹਾ ਸਿਖਾਓ ਵੀ ਸਮਝੋ ਵੀ ਕੁਛ ਇਨਸਾਨੀਅਤ ਦੇ ਨਾਤੇ ਸਮਝੋ।
ਉਹ।
ਜੇ ਕੋਈ ਐ ਨਹੀਂ ਆ ਵੀ ਤੁਸੀਂ ਫੈਕਟਰੀਆਂ ਵਾਲੇ ਜੇ, ਅਸੀਂ ਮੀਡੀਅਮ ਲੋਕ ਆ ਤੇ ਸਾਡੀ ਸੁਣਾਈ ਨਾ ਹੋਏ।
ਕੀ ਲੱਗਦਾ ਵੀ ਰਿਹਾਇਸ਼ੀ ਇਲਾਕੇ 'ਚ ਫੈਕਟਰੀ
ਅਸੀਂ ਤਾਂ ਕਹਿੰਦੇ ਹਾਂ ਵੀ ਹਾਂਜੀ, ਅਸੀਂ ਤਾਂ ਕਹਿੰਦੇ ਇਹ ਤੋਂ ਦੂਰ ਕਰਨ ਜਾਂ ਤੇ ਆਪਣਾ ਸੋਲੂਸ਼ਨ ਕੱਢਣ। ਅਸੀਂ ਕੁਛ ਕਰ ਤੇ ਨਹੀਂ ਸਕਦੇ, ਰੋਕ ਨਹੀਂ ਸਕਦੇ, ਪਰ ਇਸ ਕਰਕੇ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਕੁਛ ਨਾ ਕੁਛ ਤੇ ਕੰਟਰੋਲ ਕਰੋ, ਜਿਹਦੇ ਕਿਸੇ ਪਬਲਿਕ ਨੂੰ, ਆਮ ਪਬਲਿਕ ਨੂੰ ਨਾ ਹੋਵੇ। ਲਾਗੇ ਭਾਜੀ ਸਕੂਲ ਹੈ, ਬੱਚੇ ਆ, ਕਿਤੇ ਵੀ ਡਸਟ ਨਾਲ ਕਿਸੇ ਬੱਚੇ ਨੂੰ ਵੀ ਪ੍ਰੋਬਲਮ ਹੋ ਸਕਦੀ। ਮੈਂ ਤਾਂ ਚਲੋ ਲੇਡੀਜ਼ ਹਾਂ, ਮੇਰੀ ਕੋਈ ਗੱਲ ਨਹੀਂ, ਪਰ ਜਿਹੜਾ ਸਕੂਲ ਲਾਗੇ ਸਕੂਲ ਦੇ ਬੱਚਿਆਂ ਦਾ ਸੋਚੋ।
ਮਸਲਾ ਇਹ ਹੋਇਆ ਜੀ, ਮੈਨੂੰ ਮੈਂ ਉੱਥੋਂ ਲੰਘਦਾ ਪਿਆ, ਮੇਰਾ ਬ੍ਰਦਰ ਆ, ਮੇਰੇ ਭੂਆ ਜੀ ਦਾ ਬੇਟਾ ਹੈ, ਠੀਕ ਆ। ਇਹਨਾਂ ਦੇ ਗੁਆਂਢ ਗੋਲਡਨ ਫੈਨ ਵਾਲੇ ਹੈਗੇ ਆ, ਉਹਨਾਂ ਦੀ ਡਕਟ ਇਹਨਾਂ ਦੇ ਘਰਾਂ ਵੱਲ ਆਉਂਦੀ ਆ। ਸਾਹਮਣੇ ਵੀ ਕਿਸੇ ਨਾਲ ਦਾ ਮ- ਉਹਨਾਂ ਦਾ ਮਸਲਾ ਪਹਿਲਾਂ ਹੀ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਦਾ ਫੋਨ ਆਇਆ, ਮਤਲਬ ਜਿਸ ਤਰ੍ਹਾਂ ਇਹਨਾਂ ਨੂੰ ਫੋਨ ਕੀਤਾ ਥੱਲੇ ਆ ਕੇ, ਉਹਨਾਂ ਦੇ ਪਾਪਾ ਹੀ ਆਏ। ਜਦੋਂ ਮੈਂ ਗਿਆ, ਉਹਨਾਂ ਦੇ ਪਾਪਾ ਆਏ, ਉਹਨਾਂ ਦੇ ਬੇਟੇ ਤੋਂ ਨਾਲ ਆਏ ਤੇ ਉਹਨਾਂ ਨੇ ਕਿਹਾ ਕਿ ਤੂੰ ਮਤਲਬ ਚਲੋ ਗੱਲ ਜਿਹੜੀ ਵੀ ਆ ਮੁੱਕ ਜਾਂਦੀ ਆ, ਤੁਸੀਂ ਮੈਨੂੰ ਗਲਤ ਤਰੀਕੇ ਕੋ ਬੋਲੇ। ਤੇ ਉਹ ਕਹਿੰਦਾ ਮੈਂ ਇਸ ਤਰ੍ਹਾਂ ਹੀ ਬੋਲਣਾ, ਫਿਰ ਹੱਥੋਂ ਪਾਈ ਹੋ ਗਏ। ਫਿਰ ਇਹਨਾਂ ਦੇ ਲੇਬਰ ਹੀ ਉੱਥੇ ਪੰਜਾਹ ਸੱਠ ਸੱਤਰ ਜਣੇ ਹੈਗੇ ਸੀ, ਉਹ ਥੱਲੇ ਹੌਲੀ ਹੌਲੀ ਆਈ ਗਏ। ਉਹਨਾਂ ਨੇ ਇੱਟਾਂ ਮਾਰੀਆਂ ਕਾਫੀ, ਰਾਡਾਂ ਰੂਡਾਂ ਮਾਰੀਆਂ, ਅੰਕਲ ਦੇ ਸਿਰ ਤੇ ਕਾਫੀ ਸੱਟ ਲੱਗੀ, ਹੱਥ ਤੇ ਲੱਗੀ ਆ। ਮੇਰੇ ਭੂਆ ਜੀ ਦੇ ਵੀ ਇੱਟ ਵੱਜੀ, ਮੈਂ ਖੁਦ ਵੇਖਿਆ ਤੇ ਮੈਂ ਫਿਰ ਵੀ ਬਚਾਉਂਦਾ ਰਿਹਾ, ਜਾਓ ਕੋਈ ਗੱਲ ਨਹੀਂ ਇਸ ਤਰ੍ਹਾਂ। ਪਰ ਇਸ ਤਰ੍ਹਾਂ ਗਲਤ ਗੱਲ ਆ, ਮਤਲਬ ਇਸ ਤਰ੍ਹਾਂ ਸਾਡੇ ਨਾਲ, ਆਪਾਂ ਸਹਿਬੇਸੀਤ ਬੰਦੇ ਆ ਮਹੱਲੇ ਦੇ, ਸਾਡੇ ਨਾਲ ਹੋ ਸਕਦਾ ਤੇ ਕਿਸੇ ਨਾਲ ਵੀ ਹੋ ਸਕਦਾ ਵਾ। ਬਾਕੀ ਇਹ ਆ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਲੱਗਦਾ ਤੁਹਾਨੂੰ ਮਹੱਲੇ ਵਿੱਚ ਫੈਕਟਰੀ ਹੋਣਾ ਚਾਹੀਦਾ?
ਨਹੀਂ ਜੀ, ਉਹ ਤਾਂ ਬਿਲਕੁਲ ਹੀ ਉਹ ਤਾਂ ਕ- ਕਾਫੀ ਦੇਰ ਦੀ ਚੁੱਕੀ ਗਈ ਹੈ। ਇਹ ਚਲਾ ਰਹੇ ਆ, ਚਾਰ ਮੰਜ਼ਲੀ ਫੈਕਟਰੀ ਆ, ਠੀਕ ਆ।
ਪੁਲਿਸ ਪੁਲਿਸ।
ਇਹਦੇ ਦੋ ਗੁਆਂਢੀ ਨੇ ਜੀ, ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ ਸੀਗਾ ਕਿਤੇ। ਉਹ ਇੱਕ ਨੇ ਘਰ 'ਚ ਇੰਡਸਟਰੀ ਲਾਈ ਹੋਈ ਹੈ, ਉਹਦੇ 'ਚੋਂ ਪੋਲਿਊਸ਼ਨ ਸੀਗਾ। ਉਹ ਕਹਿੰਦੇ ਵੀ ਸਾਡੇ ਘਰ ਵੱਲ ਪੋਲਿਊਸ਼ਨ ਆਉਂਦਾ, ਉਹਦੇ ਸੰਬੰਧੀ ਆਪਸੇ ਹੱਥੋਂ ਪਾਈ ਹੋਈ ਇਹਨਾਂ ਦੀ ਪਾਰਟੀ। ਹਾਂਜੀ, ਉਹਦੇ ਕਾਰਵਾਈ ਕੀਤੀ ਜਾ ਰਹੀ ਹੈ।